ਹੁਕਮਨਾਮਾ ਲੈਣਾ ਕਿਉਂ ਜ਼ਰੂਰੀ ਹੈ?
ਹੁਕਮਨਾਮਾ ਗੁਰਸਿੱਖ ਦੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਅੰਗ ਹੈ, ਕਿਉਂਕਿ ਗੁਰਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਤੱਖ ਦਸ ਗੁਰੂ ਸਾਹਿਬਾਨ ਦੀ ਜੋਤ ਮੰਨਦੇ ਹਨ। ਇਸ ਲਈ ਗੁਰਸਿੱਖ ਹਰ ਕਾਰਜ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੀ ਪ੍ਰਵਾਨਗੀ ਲੈਣਾ ਜ਼ਰੂਰੀ ਸਮਝਦੇ ਹਨ। ਇਸ ਨਾਲ ਗੁਰੂ ਸਾਹਿਬ ਦੀਆਂ ਅਸੀਸਾਂ ਮਿਲ ਜਾਂਦੀਆਂ ਹਨ। ਜੇਕਰ ਹੁਕਮਨਾਮੇ ਦੇ ਬੋਲਾਂ ਵਿੱਚ ਤਾੜਨਾ ਹੋ ਜਾਵੇ ਤਾਂ ਗੁਰਸਿੱਖ ਨੂੰ ਇਸੇ ਵਿੱਚ ਆਪਣਾ ਭਲਾ ਮੰਨ ਕੇ ਉਸ ਕਾਰਜ ਤੋਂ ਪਿੱਛੇ ਹਟ ਜਾਣਾ ਚਾਹੀਦਾ ਹੈ।
ਤੇ ਪਰਿਵਾਰਕ ਹੁਕਮਨਾਮਾ?
ਕੁਝ ਫੈਸਲੇ ਪਰਿਵਾਰਕ ਹੁੰਦੇ ਹਨ, ਜਿਵੇਂ ਕਿਸੇ ਬੱਚੀ ਬੱਚੀ ਦੇ ਲਈ ਵਰ ਪੱਕਾ ਕਰਨਾ, ਨਵੇਂ ਘਰ ਲਈ ਆਗਿਆ ਲੈਣੀ, ਨਵੀਂ ਕਾਰ ਲਈ ਮਨਜ਼ੂਰੀ ਲੈਣੀ। ਫਿਰ ਐਸੇ ਹੁਕਮਨਾਮੇ ਪਰਿਵਾਰ ਇਕੱਠੇ ਅਰਦਾਸ ਕਰਕੇ ਲੈ ਲੈਂਦਾ ਹੈ।
ਤੇ ਹੁਣ ਇਹ ਦੱਸੋ, ਕਿਸ ਸ਼ਬਦ ਨੂੰ ਹੁਕਮਨਾਮਾ ਮੰਨਿਆ ਜਾਂਦਾ ਹੈ?
ਅਰਦਾਸ ਤੋਂ ਬਾਅਦ ਗ੍ਰੰਥੀ ਸਿੰਘ ਕੁਛ ਕੁਝ ਅੰਗ ਅੱਗੇ ਪਿੱਛੇ ਪਲਟਦਾ ਹੈ ਤੇ ਫਿਰ ਖੱਬੇ ਅੰਗ ਤੇ ਜੋ ਸ਼ਬਦ ਚੱਲ ਰਿਹਾ ਹੁੰਦਾ ਹੈ ਉਹੀ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਮੰਨਿਆ ਜਾਂਦਾ ਹੈ। ਜੇ ਖੱਬੇ ਪਾਸੇ ਵਾਲਾ ਸ਼ਬਦ ਪਹਿਲਾਂ ਹੀ ਚੱਲ ਰਿਹਾ ਹੋਵੇ ਤਾਂ ਇੱਕ ਅੰਗ ਹੋਰ ਪਿੱਛੇ ਕਰਕੇ ਸੱਜੇ ਅੰਗ ਤੇ ਸ਼ੋਭਤ ਅਖੀਰਲੇ ਸ਼ਬਦ ਨੂੰ ਪੜ੍ਹਿਆ ਜਾਂਦਾ ਹੈ। ਬਹੁਤ ਜ਼ਰੂਰੀ ਹੈ ਕਿ ਹੁਕਮਨਾਮਾ ਲੈਣ ਵਾਲੇ ਸਿੰਘ ਨੂੰ ਪਤਾ ਹੋਵੇ ਕਿ ਸ਼ਬਦ ਕਿੱਥੋਂ ਸ਼ੁਰੂ ਹੁੰਦਾ ਹੈ ਤੇ ਕਿੱਥੇ ਖਤਮ। ਜਿਵੇਂ ਕਿ ਭਗਤਾਂ ਦੀ ਬਾਣੀ ਦੇ ਹੁਕਮਨਾਮੇ ਦਾ ਹਿਸਾਬ ਨੰਬਰਾਂ ਤੋਂ ਲਾਉਣਾ ਪੈਂਦਾ ਹੈ।